ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਸੋ ਅੱਜ ਆਪਾਂ ਬੇਸਿਕਲੀ ਲਾਇਬ੍ਰੇਰੀ ਚੱਲੇ ਆ। ਮੈਂ ਬੁੱਕਸ ਹੋਲਡ ਕੀਤੀਆਂ ਹੋਈਆਂ ਸੀਗੀਆਂ। ਆਪਾਂ ਬੁੱਕ ਸਮਰੀ ਲੈ ਕੇ ਆਵਾਂਗੇ ਇਸ ਚੈਨਲ ਤੇ। ਤੇ ਮੇਰੀਆਂ ਫੇਵਰੇਟ ਬੁੱਕਸ, ਮੈਂ ਬਹੁਤ ਜ਼ਿਆਦਾ ਐਕਸਾਈਟਿਡ ਆ ਉਹਨਾਂ ਬੁੱਕਸ ਨੂੰ ਲੈਣ ਦੇ ਲਈ। I think ਤੁਹਾਡੇ ਵਿੱਚੋਂ ਬਹੁਤਿਆਂ ਨੇ ਦੇਖਿਆ ਹੋਊਗਾ ਦਾ 48 ਲਾਜ਼ ਆਫ ਪਾਵਰ ਤੇ ਦੂਜੀ ਐਟੋਮਿਕ ਹੈਬਿਟਸ। ਸੋ ਬਹੁਤ ਸੋਹਣੀਆਂ ਬੁੱਕਸ ਨੇ। I hope ਤੁਹਾਨੂੰ ਬਹੁਤ ਵਧੀਆ ਲੱਗਣਗੀਆਂ, ਤੁਸੀਂ ਬਹੁਤ ਪਸੰਦ ਕਰੋਗੇ ਉਹਨਾਂ ਦਾ ਬੁੱਕ ਰਿਵਿਊ। ਇਸੇ ਤਰ੍ਹਾਂ ਹੀ ਆਪਣੇ ਚੈਨਲ ਨਾਲ ਜੁੜੇ ਰਹੋ। ਜਿਨ੍ਹਾਂ ਨੇ ਹਾਲੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਜਰੂਰ ਕਰ ਲਿਓ। ਸੋ ਅੱਜ ਆਪਾਂ ਲਾਇਬ੍ਰੇਰੀ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਉੱਥੇ ਕਿੱਥੋਂ ਦੀ ਲਾਇਬ੍ਰੇਰੀ ਕਿਵੇਂ ਹੁੰਦੀ ਹੈ ਤੇ ਆਪਾਂ ਬੁੱਕਸ ਲੈ ਕੇ ਆਉਂਦੇ ਹਾਂ। ਫਿਰ ਆਪਾਂ ਉਹਦੇ ਬੁੱਕ ਸਮਰੀ ਸ਼ੁਰੂ ਕਰਾਂਗੇ। ਹਾਂਜੀ, ਆਪਾਂ ਪਹੁੰਚ ਗਏ ਸੀ ਲਾਇਬ੍ਰੇਰੀ। ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਇੱਥੋਂ ਦਾ ਵਿਊ। ਐਵੇਂ ਕਰਕੇ ਪਈਆਂ ਹੁੰਦੀਆਂ ਨੇ, ਜਿਵੇਂ ਇੱਥੇ ਮੇਰੇ ਜਿਹੜਾ ਕਾਰਡ ਦੇ 4 ਡਿਜਿਟ ਨੇ, ਉਹਨਾਂ ਦਾ ਨਾਮ ਲਿਖਿਆ ਹੋਇਆ। ਸੋ ਇਹ ਵਾਲੀਆਂ ਦੋ ਬੁੱਕਸ ਸੀਗੀਆਂ ਆਪਣੀਆਂ, ਇਹ ਆਪਾਂ ਲੈ ਲਈਆਂ ਨੇ। ਇੱਥੇ ਕਿਤੇ ਵੀ ਬੈਠ ਕੇ ਰੀਡ ਕਰ ਸਕਦੇ ਹਾਂ। ਬੁੱਕਸ ਆਪਾਂ ਲੈ ਲਈਆਂ ਨੇ ਦੋਨੋਂ। ਬੇਸਿਕਲੀ ਮੈਂ ਤੁਹਾਨੂੰ ਦਿਖਾਉਣੀ ਆ ਕਿ ਐਵੇਂ ਇੱਥੇ ਬੁੱਕਸ ਪਈਆਂ ਹੁੰਦੀਆਂ ਨੇ। ਜਿਹੜੀ ਮੈਨੂੰ ਸਭ ਤੋਂ ਵਧੀਆ ਚੀਜ਼ ਲੱਗੀ, ਉਹ ਪਤਾ ਕੀ ਆ? ਉਹ ਇਹ ਆ ਕਿ ਇੱਥੇ ਵਾਧੂ ਸਪੇਸ ਆ ਬਹੁਤ ਜ਼ਿਆਦਾ। ਜਿਵੇਂ ਉਹ ਤੁਸੀਂ ਦੇਖ ਰਹੇ ਹੋ ਸਾਹਮਣੇ ਚੇਅਰਸ ਲੱਗੀਆਂ ਹੋਈਆਂ ਨੇ, ਹਨਾ, ਲੈਪਟਾਪ, ਇਹ ਸਾਰੇ ਫ੍ਰੀ ਹੁੰਦੇ। ਤੁਸੀਂ ਇੱਥੇ ਆਰਾਮ ਨਾਲ ਯੂਜ਼ ਕਰ ਸਕਦੇ ਹੋ। ਆਪਣੀ ਕੋਈ ਸਟੱਡੀ ਕਰਨੀ ਹੈ ਤੁਸੀਂ, ਚਾਹੇ ਤੁਸੀਂ ਇੱਥੇ ਬੈਠ ਕੇ ਵੀ, ਜੇ ਮੈਂ ਬੁੱਕ ਪੜ੍ਹਨੀ ਹੋਵੇ, ਮੈਂ ਪੜ੍ਹ ਸਕਦੀ ਹਾਂ। ਚਾਹੇ ਤੁਸੀਂ ਇੱਥੇ ਜਿੰਨਾ ਟਾਈਮ ਮਰਜ਼ੀ ਬੈਠੋ, ਕੰਪਿਊਟਰ ਯੂਜ਼ ਕਰ ਸਕਦੇ ਹੋ। ਵੀਡੀਓ ਦੇ ਅੱਗੇ ਜਾ ਕੇ ਆਪਾਂ ਐਟੋਮਿਕ ਹੈਬਿਟਸ ਦੀ ਬੁੱਕ ਸਮਰੀ ਪ੍ਰੋਪਰ ਕਲੀਅਰ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜੁੜੇ ਰਹੋ ਵੀਡੀਓ ਦੇ ਨਾਲ ਤੇ ਫਿਰ ਦੱਸਿਓ ਕਿ ਬੁੱਕ ਸਮਰੀ ਕਿਵੇਂ ਦੀ ਲੱਗੀ। ਲਾਸਟ ਟਾਈਮ ਜਦੋਂ ਮੈਂ ਆਈ ਸੀਗੀ, ਮੈਂ ਇੱਥੇ ਬੈਠ ਕੇ ਬੁੱਕ ਰੀਡ ਕੀਤੀ ਸੀ। ਅੱਜ ਆਪਾਂ ਬੁੱਕ ਰੀਡ ਤਾਂ ਘਰ ਜਾ ਕੇ ਕਰਾਂਗੇ। ਉਹ ਜਿੱਦਾਂ ਸਾਹਮਣੇ ਚੇਅਰ, ਮਤਲਬ ਕਿ ਹਰ ਥਾਂ ਤੇ ਪਈਆਂ ਨੇ ਇੱਥੇ। ਤੁਸੀਂ ਆਰਾਮ ਨਾਲ ਆਪਣਾ ਇੱਥੇ ਬੈਠ ਕੇ ਪੜ੍ਹ ਸਕਦੇ ਹੋ। ਕੰਪਿਊਟਰ, ਲੈਪਟਾਪ ਤੁਸੀਂ ਆਪਣਾ ਲੈ ਕੇ ਆਏ ਹੋ, ਉਹ ਵੀ ਯੂਜ਼ ਕਰ ਸਕਦੇ ਹੋ ਇੱਥੇ ਬੈਠ ਕੇ। ਨਹੀਂ ਤਾਂ ਇਹਨਾਂ ਦੇ ਹੁੰਦੇ ਆ, ਤੁਸੀਂ ਇਹ ਤੁਹਾਨੂੰ ਪਾਸਵਰਡ ਦੇ ਦਿੰਦੇ ਆ, ਤੁਸੀਂ ਯੂਜ਼ ਕਰ ਸਕਦੇ ਹੋ। ਕਈ ਵਾਰ ਕੀ ਹੁੰਦਾ, ਬੱਚਿਆਂ ਕੋਲ ਨਹੀਂ ਹੁੰਦੇ ਆਪਣੇ ਕੋਲ ਲੈਪਟਾਪ, ਕਈ ਵਾਰ ਆਪਣੇ ਕੋਲ ਨਹੀਂ ਹੁੰਦੇ, ਆਪਾਂ ਆਰਾਮ ਨਾਲ ਇੱਥੇ ਯੂਜ਼ ਕਰ ਸਕਦੇ ਹਾਂ, ਜਿੰਨਾ ਚਾਹੇ ਪੜ੍ਹ ਸਕਦੇ ਹਾਂ। ਇੱਥੇ ਮੈਂ ਸੋਚਿਆ ਕਿ ਥੋੜ੍ਹਾ ਪੜ੍ਹ ਕੇ ਦੇਖਦੇ ਹਾਂ ਕਿ ਬੁੱਕ ਹੈ ਕਿਵੇਂ ਦੀ ਆ, ਕਿਉਂਕਿ ਐਟੋਮਿਕ ਹੈਬਿਟਸ ਤਾਂ ਮੈਂ ਪੜ੍ਹੀ ਹੋਈ ਆ। ਜਿਹੜੀ ਦੂਜੀ ਬੁੱਕ ਸੀਗੀ, ਉਹ ਮੈਂ ਜਸਟ ਸੁਣਿਆ ਸੀਗਾ, ਮੈਂ ਇੰਨੀ ਪ੍ਰੋਪਰ ਪੜ੍ਹੀ ਨਹੀਂ। ਫਿਰ ਮੈਂ ਸੋਚਿਆ ਕਿ ਥੋੜ੍ਹੀਆਂ ਹੋਰ ਬੁੱਕਸ ਦੇਖਦੇ ਹਾਂ ਵੀ ਜੇ ਕੋਈ ਲੱਗੀ ਆਪਾਂ ਨੂੰ। ਪਰ ਉਹੀ ਹੈ ਕਿ ਟਾਈਮ ਨਹੀਂ ਹੁੰਦਾ, ਇੱਕ ਹਫ਼ਤੇ ਦੇ ਵਿੱਚ ਇੱਕ ਦੋ ਬੁੱਕ ਮਸਾਂ ਹੀ ਰੀਡ ਕੀਤੀ ਜਾਂਦੇ ਨੇ, ਕਿਉਂਕਿ ਨਾਲ ਨਾਲ ਕੰਮ ਵੀ ਕਰਨਾ ਹੁੰਦਾ, ਸੋ ਇੰਨਾ ਟਾਈਮ ਨਹੀਂ ਲੱਗਦਾ ਹੈਗਾ, ਉਹਦੇ ਕਰਕੇ ਹੋ ਜਾਂਦਾ। ਪਰ ਮੈਂ ਦੇਖਿਆ ਥੋੜ੍ਹਾ, ਮੈਂ ਕਿਹਾ ਚਲੋ ਐਕਸਪਲੋਰ ਕਰਦੇ ਹਾਂ, ਹੁਣ ਆਏ ਤਾਂ ਹੈਗੇ ਹੀ ਆ। ਮੈਨੂੰ ਜਿਹੜੀ ਜਿਹੜੀਆਂ ਲੱਗੀਆਂ ਬੁੱਕਸ, ਉਹ ਆਪਾਂ ਪਿਕ ਕਰ ਲਈਆਂ। ਤੁਹਾਨੂੰ ਉਸ ਦਿਨ ਦੱਸਿਆ ਸੀ ਕਿ ਆਪਾਂ ਲਾਇਬ੍ਰੇਰੀ ਗਏ ਸੀਗੇ ਤਾਂ ਮੈਂ ਬੁੱਕ ਲੈ ਕੇ ਆਂਦੀ ਆ। ਇਹਦਾ ਬੁੱਕ ਰਿਵਿਊ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰੂੰਗੀ। ਤੇ ਮੈਂ ਇਹ ਜ਼ਰੂਰ ਤੁਹਾਨੂੰ ਕਹੂੰਗੀ ਕਿ ਤੁਹਾਨੂੰ ਸਾਰਿਆਂ ਨੂੰ ਇਹ ਬੁੱਕ ਜ਼ਰੂਰ ਪੜ੍ਹਨੀ ਚਾਹੀਦੀ ਹੈ। ਇਹਦਾ ਪੰਜਾਬੀ ਵਰਜਨ ਵੀ ਹੈਗਾ, ਮਿਲ ਜਾਂਦਾ, ਅਵੇਲੇਬਲ ਆ, ਤੁਸੀਂ ਉਹ ਤੋਂ ਸ਼ੁਰੂ ਕਰ ਸਕਦੇ ਹੋ। ਇਹ ਬੁੱਕ ਸਾਡੀ ਲਾਈਫ ਦੇ ਨਾਲ ਰਿਲੇਟ ਕਰਦੀ ਹੈ। ਬੇਸਿਕਲੀ ਇਹ ਸਾਨੂੰ ਦੱਸਦੀ ਹੈ ਕਿ ਕਿਵੇਂ ਸਾਡੀਆਂ ਛੋਟੀ ਛੋਟੀਆਂ ਆਦਤਾਂ ਵੱਡੇ ਰਿਜ਼ਲਟ ਲੈ ਕੇ ਆਉਂਦੀਆਂ ਨੇ, ਚਾਹੇ ਉਹ ਨੈਗੇਟਿਵ ਹੋਣ, ਚਾਹੇ ਪੋਜ਼ੀਟਿਵ ਹੋਣ। ਜੇਮਸ ਕਲੀਅਰ ਆ ਇਸ ਬੁੱਕ ਦਾ ਰਾਈਟਰ, ਬਹੁਤ ਸੋਹਣੀ ਉਹਨੇ ਆਪਣੀ ਲਾਈਫ ਦੀ ਸਾਰਾ ਐਕਸਪੀਰੀਅੰਸ ਸਾਂਝਾ ਕੀਤਾ ਕਿ ਕਿਵੇਂ ਕਿਵੇਂ ਉਹਦੀ ਲਾਈਫ ਕਿਹੜੇ-ਕਿਹੜੇ ਪੜਾਵਾਂ ਦੇ ਵਿੱਚੋਂ ਲੰਘੀ, ਸੋ ਅੱਜ ਮੈਂ ਤੁਹਾਡੇ ਨਾਲ ਡਿਸਕਸ ਕਰੂੰਗੀ। ਸਭ ਤੋਂ ਪਹਿਲਾ point, small changes big results. ਇਹਦਾ ਮਤਲਬ ਕੀ ਆ? ਛੋਟੀਆਂ-ਛੋਟੀਆਂ ਆਦਤਾਂ, ਜਿਵੇਂ ਕਿ ਮੰਨ ਲਓ ਐਗਜ਼ਾਮਪਲ ਦੇ ਤੌਰ 'ਤੇ ਜਿਵੇਂ ਤੁਸੀਂ ਫਾਸਟ ਫੂਡ ਖਾਂਦੇ ਹੋ। ਆਪਾਂ ਜੇ ਫਾਸਟ ਫੂਡ ਖਾਵਾਂਗੇ ਤਾਂ ਮਤਲਬ ਇਹ ਨਹੀਂ ਕਿ ਤੁਸੀਂ ਅੱਜ ਬਰਗਰ ਖਾ ਲਿਆ ਅਤੇ ਅੱਜ ਹੀ ਤੁਹਾਡਾ weight gain ਹੋ ਜਾਊਗਾ। ਤੁਸੀਂ ਕਹੋਗੇ ਕਿ ਇੱਕ ਦਿਨ ਹੀ ਤਾਂ ਖਾਧਾ, ਪਰ ਤੁਸੀਂ ਉਹਨੂੰ ਡੇਲੀ ਖਾਣਾ ਸ਼ੁਰੂ ਕਰ ਦਿਓ, 15 ਦਿਨ ਮਹੀਨੇ ਦੇ ਵਿੱਚ ਦੇਖਿਓ, ਤੁਸੀਂ ਕਹੋਗੇ ਕਿ ਮੇਰਾ weight ਕਿਵੇਂ ਗੇਨ ਹੋ ਗਿਆ। ਛੋਟੀ ਛੋਟੀਆਂ ਆਦਤਾਂ, ਵੱਡੇ ਨਤੀਜੇ ਇੱਕਦਮ ਹੀ ਨਿਕਲਦੇ ਆ। ਦੂਜੀ ਐਗਜ਼ਾਮਪਲ, ਤੁਸੀਂ ਜਿੰਮ ਜਾਂਦੇ ਹੋ, ਤੁਸੀਂ ਕਹੋਗੇ ਕਿ ਮੈਂ ਇੱਕ ਦਿਨ ਜਿੰਮ ਗਿਆ, 2 ਦਿਨ, ਮੇਰਾ ਤਾਂ ਫਰਕ ਹੀ ਨਹੀਂ ਪੈ ਰਿਹਾ, ਮੇਰੇ ਤੋਂ ਕੋਈ ਫਰਕ ਹੀ ਨਹੀਂ ਪੈ ਰਿਹਾ। ਜਦੋਂ ਤੁਸੀਂ ਕੰਟੀਨਿਊ ਕਰੋਗੇ ਉਸ ਚੀਜ਼ ਨੂੰ, ਡੇਲੀ ਜਾਣਾ ਸ਼ੁਰੂ ਕਰੋਗੇ, 15 ਦਿਨ, ਇੱਕ ਮਹੀਨਾ, 2 ਮਹੀਨੇ ਬਾਅਦ ਦੇਖੋਗੇ ਜੋ ਤੁਸੀਂ ਆਪਣੀ ਬਾਡੀ ਨੂੰ ਪ੍ਰੋਪਰ ਸ਼ੇਪ ਜਿਹੜੀ ਦੇਣਾ ਚਾਹੁੰਦੇ ਸੀ, ਜੋ ਤੁਸੀਂ ਕਰਨਾ ਚਾਹੁੰਦੇ ਸੀ ਕਿ ਉਹ ਸਾਰੀਆਂ ਚੀਜ਼ਾਂ ਤੁਹਾਡੀ ਬਾਡੀ 'ਚ ਦਿਖਣ ਲੱਗ ਜਾਣਗੀਆਂ। ਫਿਰ ਤੁਹਾਨੂੰ ਅਹਿਸਾਸ ਹੋਊਗਾ ਕਿ ਜੇ ਮੈਂ ਸ਼ੁਰੂਆਤ ਕੀਤੀ ਸੀਗੀ ਤਾਂ ਅੱਜ ਮੈਨੂੰ ਉਹਦੇ ਰਿਜ਼ਲਟਸ ਮਿਲ ਰਹੇ ਆ। ਜੇ ਹੁਣ ਪੈਸੇ ਨੂੰ ਲੈ ਕੇ one of my best example ਆ, ਪੈਸੇ ਨੂੰ ਲੈ ਕੇ ਜੇ ਮੰਨ ਲਓ ਕਿ ਤੁਹਾਡੀ 10,000 ਸੈਲਰੀ ਆ, ਜੇ ਤੁਸੀਂ 5-500 ਵੀ ਜੋੜਨਾ ਸ਼ੁਰੂ ਕਰਦੇ ਹੋ, ਹਜ਼ਾਰ ਹਜ਼ਾਰ ਵੀ ਜੋੜਨਾ ਸ਼ੁਰੂ ਕਰਦੇ ਹੋ, ਹੁਣ ਤੁਹਾਨੂੰ ਲੱਗੂਗਾ ਕਿ ਆਪਾਂ ਇੱਕਦਮ ਲੱਖਪਤੀ ਨਹੀਂ ਬਣ ਜਾਂਗੇ, ਪਰ ਉਹਦੇ ਨਾਲ ਹੋਊਗਾ ਕਿ ਤੁਸੀਂ ਮਲਟੀਪਲਾਈ ਕਰਕੇ ਦੇਖੋ, ਤੁਸੀਂ ਜੇ ਹਜ਼ਾਰ ਹਜ਼ਾਰ ਇੱਕ ਮਹੀਨੇ ਦਾ ਕੱਢਦੇ ਹੋ, 12 ਮਹੀਨਿਆਂ ਦਾ 12,000 ਹੋ ਗਿਆ, 5 ਸਾਲਾਂ ਦਾ ਕਿੰਨਾ ਹੋ ਗਿਆ? 60,000 ਹੈ ਨਾ। ਸੋ ਹਜ਼ਾਰ ਤਾਂ ਕੱਢਣਾ ਕੋਈ ਔਖਾ ਨਹੀਂ ਆ ਆਪਣੇ ਲਈ, ਆਪਾਂ ਦੂਜੇ ਖਰਚਿਆਂ ਨੂੰ ਕੰਟਰੋਲ ਕਰ ਸਕਦੇ ਹਾਂ ਅਤੇ ਆਪਾਂ ਨੂੰ ਇੰਨਾ ਔਖਾ ਵੀ ਨਹੀਂ ਲੱਗਣਾ ਹੈਗਾ ਵੀ 1000 ਰੁਪਇਆ ਆ। ਬਟ ਜਦੋਂ ਤੁਸੀਂ 5 ਸਾਲਾਂ ਬਾਅਦ ਤੁਸੀਂ ਉਹਨੂੰ ਰੱਖ ਕੇ ਭੁੱਲ ਜਾਓ, ਤੁਸੀਂ ਉਹ 9,000 ਦੇ ਵਿੱਚੋਂ ਹੀ ਆਪਣੇ ਖਰਚੇ ਕੱਢਣੇ ਆ ਕਿ ਇੰਨੀ ਹੋਈ ਮੇਰੀ ਤਾਂ ਇਨਕਮ ਆ, ਹਜ਼ਾਰ ਨੂੰ ਸਾਈਡ ਕੱਢ ਦਿਓ। ਜਦੋਂ ਤੁਸੀਂ ਮਲਟੀਪਲਾਈ ਕਰੋਗੇ 5 ਸਾਲ, 10 ਸਾਲ, ਉਹ ਵਧੀ ਜਾਣੇ, ਵਧੀ ਜਾਣੇ ਆ, ਫਿਰ ਤੁਹਾਨੂੰ ਅਹਿਸਾਸ ਹੋਊਗਾ ਕਿ ਜੇ ਮੈਂ ਇੱਕ ਛੋਟੀ ਜਿਹੀ ਸ਼ੁਰੂਆਤ ਕੀਤੀ ਸੀਗੀ ਤਾਂ ਅੱਜ ਮੈਨੂੰ ਉਹਦੇ ਰਿਜ਼ਲਟ ਉਹ ਤੁਹਾਡੇ ਬੱਚਿਆਂ ਦੇ ਕੰਮ ਆ ਸਕਦਾ, ਤੁਹਾਡੇ ਕੰਮ ਆ ਸਕਦਾ। ਪੈਸਾ ਤਾਂ ਕਦੇ ਵੇਸਟ ਹੁੰਦਾ ਹੀ ਨਹੀਂ, ਸੋ ਉਹ ਤੁਹਾਡੇ ਫਿਊਚਰ 'ਚ ਕੰਮ ਆ ਸਕਦਾ। ਇਹਦੇ ਨਾਲ ਇਹ ਹੁੰਦਾ ਕਿ ਜ਼ਿਆਦਾ ਪੈਸੇ ਕਿਸੇ ਕੋਲ ਹੋਣ ਨਾ ਅਤੇ ਸ਼ੁਰੂਆਤ ਅਸੀਂ ਕਰੀਏ ਨਾ, ਉਸ ਚੀਜ਼ ਫਿਰ ਬਹੁਤ ਗਲਤ ਹੋ ਜਾਂਦੀ ਹੈ। ਛੋਟੀ ਛੋਟੀਆਂ ਆਦਤਾਂ ਸ਼ੁਰੂ ਕਰੋ ਅਤੇ ਉਹਦੇ ਅੱਗੇ ਜਾ ਕੇ ਤੁਹਾਨੂੰ ਵੱਡੇ ਨਤੀਜੇ ਹੀ ਦੇਖਣ ਨੂੰ ਮਿਲਣਗੇ। ਹੁਣ ਇਹਦੇ ਉਲਟ ਇੱਕ ਬੈਡ ਐਗਜ਼ਾਮਪਲ ਜੇ ਦੇਖੀਏ, ਜਿਹੜਾ ਬੰਦਾ ਨਸ਼ਾ ਕਰਦਾ, ਉਹਨੂੰ ਲੱਗਦਾ ਆ ਕਿ ਮੈਂ ਤਾਂ ਇੰਨੇ ਦੀ ਹੀ ਸ਼ਰਾਬ ਪੀਤੀ ਆ। ਲੋਕ ਸ਼ਰਾਬ ਪੀਂਦੇ ਆ, ਉਹਨੂੰ ਲੱਗੂਗਾ ਕਿ ਮੈਂ ਤਾਂ ਇੰਨੇ ਦੀ ਹੀ ਪੀਤੀ ਆ, ਫਿਰ ਕੀ ਹੋ ਗਿਆ। ਪਰ ਤੁਸੀਂ ਦੇਖੋ ਕਿ ਇੱਕ ਇੱਕ ਆਦਤ ਦਿਨ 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 ਕਰਕੇ ਲੋਕਾਂ ਦੇ ਘਰ ਉੱਜੜ ਚੁੱਕੇ ਨੇ, ਲੋਕਾਂ ਦੇ ਪਤਾ ਨਹੀਂ ਕਿੰਨੇ ਕੁ ਦਾ ਤਾਂ ਲੋਕ ਨਸ਼ਾ ਕਰ ਚੁੱਕੇ ਆ, ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਪੈਸੇ ਇਹਨਾਂ ਚੀਜ਼ਾਂ 'ਤੇ ਉਜਾੜ ਤੇ। ਛੋਟੀ ਛੋਟੀਆਂ ਗੱਲਾਂ 'ਚ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਇੰਨਾ, ਪਰ ਜਦੋਂ ਇੱਕ ਅਮਾਊਂਟ ਇਕੱਠੀ ਹੋਈ ਨਾ, ਜਦੋਂ ਦੇਖਿਆ 5 ਸਾਲ ਪਿੱਛੇ ਜਾ ਕੇ ਦੇਖਿਆ, ਕਹਿੰਦੇ ਖੁਦ ਵੀ ਕਈ ਇਨਸਾਨ ਤਾਂ ਖੁਦ ਹੀ ਕਹਿ ਦਿੰਦੇ ਆ ਕਿ ਮੈਂ ਤਾਂ ਇੰਨਾ ਪੈਸਾ ਖਰਾਬ ਕਰਤਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਪਤਾ ਤਾਂ ਨਹੀਂ ਲੱਗਿਆ ਕਿਉਂਕਿ ਤੁਸੀਂ ਛੋਟੀ ਛੋਟੀਆਂ ਆਦਤਾਂ ਤੋਂ ਸ਼ੁਰੂ ਹੋਏ, ਚਾਹੇ ਤੁਹਾਡੀਆਂ ਆਦਤਾਂ ਬੁਰੀਆਂ ਹੀ ਸੀਗੀਆਂ। ਤੁਹਾਨੂੰ ਛੋਟੀ ਛੋਟੀਆਂ ਆਦਤਾਂ ਜਦੋਂ ਕਿਸੇ ਚੀਜ਼ ਨੂੰ ਤੋੜਦੇ ਆ ਨਾ, ਉਹ ਨਹੀਂ ਪਤਾ ਲੱਗਦਾ, ਜਦੋਂ ਕੰਪਾਊਂਡ ਬਣਦੀ ਆ ਫਿਰ ਪਤਾ ਲੱਗਦਾ ਅੱਗੇ ਚੱਲ ਕੇ ਕਿ ਵਾਕਈ ਸਾਡਾ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ। ਇੱਕ ਐਗਜ਼ਾਮਪਲ ਹੋਰ ਲੈ ਕੇ ਸਮਝਦੇ ਹਾਂ ਇੱਥੇ, ਸ਼ਾਇਦ ਤੁਸੀਂ ਬੈਟਰ ਤਰੀਕੇ ਨਾਲ ਮੈਂ ਤੁਹਾਨੂੰ ਸਮਝਾ ਪਾਵਾਂ। ਮੰਨ ਲਓ ਕਿ ਸਾਡੀ ਜਿਹੜੀ ਹੈਗੀ ਆ ਸੈਲਰੀ ਹੈਗੀ ਆ 10,000 ਅਤੇ ਸਾਨੂੰ ਆਦਤ ਹੈਗੀ ਆ ਖਰਚਾ ਕਰਨ ਦੀ 9,000। ਖਰਚਾ ਮਤਲਬ ਕਿ ਜਿਵੇਂ ਕਈਆਂ ਦਾ ਸੁਭਾਅ ਹੁੰਦਾ ਆ ਕਿ ਕੋਈ ਨਹੀਂ, ਅਗਲੇ ਮੰਥ ਫੇਰ ਸੈਲਰੀ ਆ ਜਾਣੀ ਆ, ਕੱਪੜੇ ਲੈ ਲਏ, ਸ਼ੋਪਿੰਗ ਕਰ ਲਈ, ਇੱਧਰ ਉੱਧਰ ਦੀ ਚੀਜ਼ਾਂ ਜਿਹੜੀਆਂ ਕਿ ਸਾਨੂੰ ਚਾਹੀਦੀਆਂ ਨਹੀਂ ਹੁੰਦੀਆਂ, ਅਸੀਂ ਚੱਕੀ ਤੁਰੇ ਆਉਂਦੇ ਹਾਂ, ਚੱਕੀ ਤੁਰੇ ਆਉਂਦੇ ਹਾਂ।
ਸਾਨੂੰ ਲੱਗਦਾ ਕਿ ਕੋਈ ਨਹੀਂ, it's okay, ਥੋੜ੍ਹਾ ਹੀ ਆ। ਮੰਨ ਲਓ ਕਿ ਜੋਬ ਤੁਹਾਡੀ ਛੁੱਟ ਗਈ, ਕਿਉਂਕਿ ਜਿਹੜੀ ਜੋਬਸ ਹੁੰਦੀਆਂ ਨੇ ਉਹ ਤਾਂ ਸਾਡੇ ਹੱਥ 'ਚ ਨਹੀਂ ਹੈਗੀਆਂ, ਪਰ ਜਿਹੜਾ ਖਰਚਾ ਕਰਨਾ ਉਹ ਤਾਂ ਸਾਡੇ ਹੱਥ 'ਚ ਹੀ ਆ, ਉਹ ਤਾਂ ਅਸੀਂ ਕਰਦੇ ਹਾਂ ਨਾ। ਅਤੇ ਉਹ ਸਾਡੀ ਆਦਤ ਇੰਨੀ ਕੁ ਜ਼ਿਆਦਾ ਪੱਕ ਜਾਂਦੀ ਹੈ ਕਿ ਸਾਨੂੰ ਪਿੱਛੇ ਮੁੜਨਾ ਔਖਾ ਹੋ ਜਾਂਦਾ। ਮੰਨ ਲਓ ਕਿ ਤੁਹਾਡੀ ਜੋਬ ਛੁੱਟ ਗਈ, 10,000 ਤਾਂ ਗਿਆ ਤੁਹਾਡੇ ਹੱਥੋਂ, ਪਰ ਜਿਹੜਾ 9,000 ਤੁਹਾਡਾ ਮੰਥਲੀ ਖਰਚਾ ਜਿਹੜਾ ਤੁਸੀਂ ਹਰ ਮਹੀਨੇ ਕਰਦੇ ਹੋ, ਉਹ ਤਾਂ ਉੱਥੇ ਹੀ ਖੜ੍ਹਾ ਆ, ਉਹਨੂੰ ਤਾਂ ਅਸੀਂ ਘੱਟ ਹੀ ਨਹੀਂ ਕਰ ਸਕਦੇ। ਫਿਰ ਤੁਹਾਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਲੋਕਾਂ ਨੂੰ ਕਿ ਮੈਂ ਹੁਣ ਕੀ ਕਰਾਂ, ਮੈਂ ਕਿੱਥੋਂ ਐਡਜਸਟ ਕਰਾਂ, ਕਿਉਂਕਿ ਸਾਡੀਆਂ ਆਦਤਾਂ ਨਹੀਂ ਬਣੀਆਂ ਹੋਈਆਂ ਨਾ। ਸਾਨੂੰ ਇਹ ਲੱਗਦਾ ਹੁੰਦਾ ਕਿ ਠੀਕ ਆ, ਕਈਆਂ ਨੂੰ ਲੱਗਦਾ ਕਿ ਲਾਈਫ ਨੂੰ ਇੰਜੋਏ ਵੀ ਕਰਨਾ ਚਾਹੀਦਾ ਨਾਲ ਨਾਲ, ਵਿਚ is true, ਕੋਈ ਗਲਤ ਗੱਲ ਨਹੀਂ, ਪਰ ਇੱਕ ਡਿਪੈਂਡ ਕਰਦਾ ਹੁੰਦਾ ਨਾ ਤੁਹਾਡੇ ਹਾਲਾਤ। ਹੁਣ ਜੇ ਇਨਕਮ ਹੀ 10,000 ਆ, ਉਹਦੇ ਵਿੱਚੋਂ 9,000 ਹੀ ਖਰਚ ਦਾਂਗੇ ਨਾਲ ਦੀ ਨਾਲ, ਸੇਵਿੰਗ ਕੋਈ ਕੀਤੀ ਨਹੀਂ, ਅਤੇ ਫਿਰ ਤਾਂ ਉਹ ਬਹੁਤ ਹੀ ਮਾੜੀ ਗੱਲ ਆ। ਜੇ ਅਸੀਂ ਉਹਨਾਂ ਲੋਕਾਂ ਨੂੰ ਦੇਖਾਂਗੇ ਕਿ ਖਾਓ ਪੀਓ ਐਸ਼ ਕਰੋ, ਹੈ ਨਾ, ਪੈਸਾ ਕਿਹੜਾ ਨਾਲ ਜਾਣਾ। ਜੇ ਪੈਸਾ ਨਾਲ ਨਹੀਂ ਜਾਣਾ ਤਾਂ ਜਿਉਂਦੇ ਰਹਿਣ ਲਈ ਪੈਸਾ ਬਹੁਤ ਜ਼ਰੂਰੀ ਹੈ। ਪੈਸੇ ਬਿਨਾਂ ਕੋਈ ਪੁੱਛਦਾ ਵੀ ਨਹੀਂ, ਇਹ ਵੀ ਇੱਕ ਕੌੜਾ ਸੱਚ ਆ, ਕੋਈ ਨਹੀਂ ਪੁੱਛਦਾ ਜੇ ਤੁਹਾਡੇ ਕੋਲ ਕੁਛ ਨਹੀਂ ਨਾ ਹੈਗਾ। ਸੋ ਇਹ ਹੁਣ ਮੈਂ ਮਨੀ ਮੈਨੇਜਮੈਂਟ ਵੱਲ ਜਾ ਰਹੀ ਹਾਂ, ਸੋ ਉਹ ਚੀਜ਼ਾਂ ਮੈਂ ਇਸ ਵੀਡੀਓ 'ਚ ਕਵਰ ਨਹੀਂ ਕਰੂੰਗੀ, ਉਹਦੇ ਲਈ ਅਲੱਗ ਤੋਂ ਵੀਡੀਓ ਬਣਾਵਾਂਗੇ ਕਿ ਜੇ ਅੱਜ ਤੁਹਾਡੇ ਕੋਲ ਪੈਸਾ ਹੈਗਾ ਤਾਂ ਹੀ ਤੁਹਾਡੇ ਨਾਲ ਸਾਰੇ ਖੜ੍ਹੇ ਆ, ਨਹੀਂ ਪੈਸਾ ਹੈਗਾ ਡਜ਼ਨਟ ਮੈਟਰ ਕਿ ਤੁਹਾਡਾ ਕਿੰਨਾ ਹੀ ਨੇੜੇ ਦਾ ਰਿਸ਼ਤੇਦਾਰ ਆ, ਨਹੀਂ ਪੁੱਛੂਗਾ। ਅਤੇ ਦੂਜੀ ਗੱਲ ਉਹੀ ਕਿ ਅਰਲੀ ਪ੍ਰੋਗਰੈਸ is invisible. ਹੁਣ ਇਹਦਾ ਕੀ ਮਤਲਬ, ਜਿਵੇਂ ਕਿ ਮੈਂ ਪਹਿਲੇ ਪੁਆਇੰਟ 'ਚ ਹੀ ਕਵਰ ਕਰਤਾ ਕਿ ਜਦੋਂ ਸ਼ੁਰੂਆਤ ਹੁੰਦੀ ਹੈ ਨਾ ਕੋਈ ਵੀ ਪ੍ਰੋਗਰੈਸ, ਉਹ ਇਨਵਿਜ਼ੀਬਲ ਮਤਲਬ ਵਿਜ਼ੀਬਲ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਦਿਖਦੀਆਂ ਨੇ, ਇਨਵਿਜ਼ੀਬਲ ਮਤਲਬ ਜਿਹੜੀਆਂ ਦਿਖਦੀਆਂ ਨਹੀਂ। ਹੁਣ ਇਹ ਚਾਹੇ ਤੁਹਾਡਾ ਫਾਸਟ ਫੂਡ ਖਾਣ ਦੀ ਆਦਤ ਹੋ ਜਾਏ, ਤੁਹਾਡੀ ਜਿੰਮ ਜਾਣ ਦੀ ਆਦਤ ਹੋ ਜਾਏ, ਆਪਾਂ ਮਿਕਸ ਕਰ ਰਹੇ ਦੋਨਾਂ ਚੀਜ਼ਾਂ ਨੂੰ, ਹੋਰ ਕੋਈ ਵੀ ਆਦਤ ਉਹ ਤੁਸੀਂ ਦੇਖਣੀ ਹੈ ਕਿ ਤੁਹਾਡੀਆਂ ਕਿਹੜੀਆਂ ਕਿਹੜੀਆਂ ਆਦਤਾਂ ਨੇ, ਉਹਨਾਂ ਨੂੰ ਬੈਠ ਕੇ ਦੇਖੋ ਅਤੇ ਇਹ ਚੀਜ਼ ਸੱਚੀ ਤੁਹਾਡੇ ਲਈ ਬਹੁਤ ਹੈਲਪ ਕਰੂਗੀ। ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੀ ਕਰਨਾ, ਤੁਸੀਂ ਬੈਠਣਾ ਆ ਇਕੱਲੇ ਆਪਣੇ ਆਪ ਨਾਲ, ਪੈਨ ਕਾਪੀ ਲਓ, ਤੁਸੀਂ ਇਹ ਹਿਸਾਬ ਲਾਓ ਕਿ ਮੈਂ ਅੱਜ ਤੋਂ ਸਾਲ ਪਹਿਲਾਂ, 2 ਸਾਲ, ਜੋ ਵੀ ਹੈ ਮੇਰੀਆਂ ਬੁਰੀਆਂ ਆਦਤਾਂ ਹਰ ਕਿਸੇ 'ਚ ਹੁੰਦੀਆਂ ਨੇ, ਕੋਈ ਵੀ ਪਰਫੈਕਟ ਕਦੇ ਨਹੀਂ ਹੁੰਦਾ, ਚੰਗੀਆਂ ਮਾੜੀਆਂ ਆਦਤਾਂ ਉਹਦੇ 'ਚ ਹੁੰਦੀਆਂ ਨੇ। ਕਈ ਵਾਰੀ ਆਪਾਂ ਕਿਸੇ ਸਾਹਮਣੇ ਨਹੀਂ ਦੱਸ ਸਕਦੇ, ਟੋਟਲੀ ਫਾਈਨ, ਨਾ ਦੱਸੋ, ਆਪਣੇ ਆਪ ਨਾਲ ਤਾਂ ਗੱਲ ਕਰ ਸਕਦੇ ਹਾਂ। ਆਪਣੇ ਆਪ ਨੂੰ ਤਾਂ ਮੈਂ ਬਹੁਤ ਚੀਜ਼ਾਂ ਆਪਣੇ ਆਪ ਨੂੰ ਕਹਿੰਦੀ ਹਾਂ ਕਿ ਆਹ ਚੀਜ਼ ਤੂੰ ਗਲਤ ਕੀਤੀ ਹੈ, ਇਹਨੂੰ ਸੁਧਾਰ, ਤੇਰਾ ਨੁਕਸਾਨ ਹੋਊਗਾ ਅੱਗੇ ਚੱਲ ਕੇ, ਆਹ ਤੂੰ ਸਹੀ ਨਹੀਂ ਕੀਤਾ, ਜੇ ਇੱਥੇ ਤੂੰ ਇਹ ਕਰ ਲੈਂਦੀ ਤੇਰੇ ਲਈ ਜ਼ਿਆਦਾ ਸਹੀ ਹੋਣਾ ਸੀ। ਆਪਣੇ ਆਪ ਨਾਲ ਤਾਂ ਜ਼ਰੂਰ ਗੱਲਾਂ ਕਰ ਸਕਦੇ ਹਾਂ। ਬੈਠੋ, ਦੇਖੋ ਕਿ ਆਹ ਚੀਜ਼ਾਂ ਮੈਂ ਸੱਚੀ ਗਲਤ ਕੀਤੀਆਂ, ਇੱਥੇ ਤਾਂ ਮੈਨੂੰ ਲੋੜ ਹੀ ਨਹੀਂ ਸੀ ਪੈਸਾ ਖਰਚਣ ਦੀ, ਇਹਨੂੰ ਮੈਂ ਇੱਦਾਂ ਮਤਲਬ ਕਿ ਇਸ ਚੀਜ਼ ਨੂੰ ਮੈਂ ਐਵੇਂ ਇੰਪਰੂਵ ਕਰ ਸਕਦਾ ਸੀ ਤਾਂ ਮੇਰੇ ਲਈ ਜ਼ਿਆਦਾ ਵਧੀਆ ਹੋਣਾ ਸੀ। ਜਿਹੜੇ ਰਿਜ਼ਲਟ ਹੁੰਦੇ ਆ ਸਾਨੂੰ ਇੰਸਟੈਂਟ ਨਹੀਂ ਦਿਖਦੇ ਹੈਗੇ, ਸਮਾਂ ਪਾ ਕੇ, ਚਾਹੇ ਤੁਹਾਡੀਆਂ ਬੁਰੀਆਂ ਆਦਤਾਂ ਨੇ, ਚੰਗੀਆਂ ਆਦਤਾਂ ਨੇ, ਸਮਾਂ ਪਾ ਕੇ ਉਹ ਚੀਜ਼ਾਂ ਤੁਹਾਡੇ ਸਾਹਮਣੇ ਆਉਂਦੀਆਂ ਨੇ। ਸਾਨੂੰ ਸੱਚੀ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਕਿਵੇਂ ਹੋ ਗਿਆ ਮੇਰੇ ਨਾਲ, ਉਹ ਕਿਵੇਂ ਨਹੀਂ ਹੋਇਆ, ਉਹ ਸਾਰਾ ਕੁਛ ਅਸੀਂ ਸ਼ੁਰੂ ਕੀਤਾ, ਪਰ ਗੱਲ ਇਹ ਆ ਕਿ ਉਹ ਸ਼ੁਰੂ 'ਚ ਸਾਨੂੰ ਪਤਾ ਨਹੀਂ ਲੱਗਿਆ। ਲੱਖ ਦੀ ਅਮਾਊਂਟ ਆ ਤੇ ਉਹਦੇ ਵਿੱਚੋਂ 500 ਹਜ਼ਾਰ ਕਢਾਵਾਂਗੇ, ਓਬਵੀਅਸਲੀ ਇੰਨਾ ਥੋੜ੍ਹੀ ਫਰਕ ਪਊਗਾ ਸਾਨੂੰ, ਕਿਉਂਕਿ ਛੋਟੀ ਅਮਾਊਂਟ ਕੱਢ ਰਹੇ ਆ ਨਾ ਉਹਦੇ ਵਿੱਚੋਂ। 50,000 ਕਢਾਉਂਗੇ ਲੱਖ 'ਚੋਂ, ਲੱਗੂਗਾ ਪਤਾ ਵੀ ਪਿੱਛੇ ਤਾਂ 50 ਹੀ ਰਹਿ ਗਿਆ। ਪਰ ਜੇ ਉਹਦੇ ਤੋਂ 10 ਰੁਪਏ, 20 ਰੁਪਏ, 50 ਰੁਪਏ ਕੱਢੋਗੇ ਤਾਂ ਨਹੀਂ ਫਰਕ ਲੱਗਣਾ ਇੰਨਾ, ਉਸੇ ਤਰ੍ਹਾਂ ਹੀ ਆ। ਪਰ ਜੇ ਹੁਣ ਤੁਸੀਂ 50 50, 100 100 ਕੱਢੀ ਜਾਓਗੇ ਤਾਂ ਇੱਕ ਦਿਨ ਇਹੋ ਜਿਹਾ ਆਊਗਾ ਲੱਖ ਦਾ ਲੱਖ ਹੀ ਖਤਮ ਹੋ ਜਾਣਾ। ਸੋ ਇਹ ਹੁੰਦੀਆਂ ਨੇ ਕਿ ਛੋਟੀਆਂ ਆਦਤਾਂ ਕਿਵੇਂ ਸਾਨੂੰ ਹੌਲੀ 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 ਚੰਗੇ ਪਾਸੇ ਵੀ ਲੈ ਜਾਂਦੀਆਂ ਨੇ। ਉਸੇ ਤਰ੍ਹਾਂ ਹੀ ਬੁਰੀਆਂ ਆਦਤਾਂ ਪਾਵਾਂਗੇ, ਇਹੀ ਛੋਟੀ ਛੋਟੀਆਂ ਆਦਤਾਂ ਖਰਾਬ ਕਰ ਦਿੰਦੀਆਂ ਨੇ, ਅੱਗੇ ਜਾ ਕੇ ਬਹੁਤ ਨੁਕਸਾਨ ਕਰ ਦਿੰਦੀਆਂ ਨੇ।
ਸੱਚੀ ਬਹੁਤ ਸੋਹਣੀ ਬੁੱਕ ਆ, ਕੋਸ਼ਿਸ਼ ਕਰਿਓ ਜੇ ਪੜ੍ਹ ਸਕਦੇ ਹੋ, ਨਹੀਂ ਤਾਂ ਇਹਦੀ ਆਡੀਓ ਵੀ ਅਵੇਲੇਬਲ ਆ, ਤੁਸੀਂ ਉਹ ਵੀ ਸੁਣ ਸਕਦੇ ਹੋ। ਐਵੇਂ ਦੀਆਂ ਚੀਜ਼ਾਂ ਨਾਲ ਜੁੜਨ ਦੀ ਕੋਸ਼ਿਸ਼ ਕਰੋ, ਸਾਡੀ ਲਾਈਫ ਦੇ ਲਈ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਨੇ। ਅੱਜ ਦੇ ਸਮੇਂ ਸਾਨੂੰ ਬਹੁਤ ਲੋੜ ਆ, ਕਿਉਂਕਿ ਉੱਦਾਂ ਬਹੁਤ ਸਟ੍ਰੈਸ ਆ। ਵੈਸੇ ਹੀ ਅਸੀਂ ਸਾਰੀਆਂ ਚੀਜ਼ਾਂ ਅਨਨਸੈਸਰੀ ਦੇਖੀ ਜਾਂਦੇ ਹਾਂ, ਸੁਣੀ ਜਾਂਦੇ ਹਾਂ, ਜਿਹਦਾ ਕੋਈ ਫਾਇਦਾ ਨਹੀਂ ਆ। ਸਟ੍ਰੈਸ ਪਾ ਲੈਂਦੇ ਹਾਂ ਆਪਣੇ ਦਿਮਾਗ 'ਤੇ। ਜਿਹੜੀਆਂ ਚੀਜ਼ਾਂ ਸਾਡੇ ਲਈ ਹੈਲਪਫੁਲ ਨੇ, ਉਹਨਾਂ ਚੀਜ਼ਾਂ ਵੱਲ ਅਸੀਂ ਹੁੰਦੇ ਨਹੀਂ। ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਐਵੇਂ ਦੀਆਂ ਵੀਡੀਓਜ਼ ਤੁਸੀਂ ਚਾਹੁੰਦੇ ਹੋ ਕਿ ਆਪਾਂ ਅੱਗੇ ਆਪਣੇ ਚੈਨਲ 'ਤੇ ਲੈ ਕੇ ਆਈਏ, ਬੁੱਕ ਸਮਰੀ ਲੈ ਕੇ ਆਈਏ। ਆਪਣਾ ਇਸ ਚੈਨਲ 'ਤੇ ਮਿਕਸ ਕੰਟੈਂਟ ਹੀ ਹੋਊਗਾ ਬੇਸਿਕਲੀ, ਵਿੱਚ ਵਿੱਚ ਬਲੌਗਸ ਵੀ ਆਪਾਂ ਅਪਲੋਡ ਕਰਦੇ ਹਾਂ, ਬੁੱਕ ਸਮਰੀ ਵੀ ਹੋਊਗੀ ਅਤੇ ਤੁਹਾਡੇ ਨਾਲ ਆਪਣੀ ਡੇਲੀ ਲਾਈਫ ਦੀਆਂ ਗੱਲਾਂ ਵੀ ਡਿਸਕਸ ਕਰਦੇ ਰਹਿੰਦੇ ਆਪਾਂ, ਅਤੇ ਆਪਾਂ ਸਟੋਰੀਜ਼ ਵੀ ਕਵਰ ਕਰਿਆ ਕਰਾਂਗੇ ਜਿਹੜੀਆਂ ਕਿ ਆਪਣੇ ਆਲੇ ਦੁਆਲੇ ਜੋ ਵੀ ਹੋ ਰਿਹਾ ਆ। ਸੋ ਕੋਸ਼ਿਸ਼ ਇਹੀ ਰਹੂਗੀ ਕਿ ਮੇਰੇ ਨਾਲ ਤੁਸੀਂ ਵੀ ਕੁਝ ਸਿੱਖ ਸਕੋ। ਅਤੇ ਸਭ ਤੋਂ ਵੱਡੀ ਐਗਜ਼ਾਮਪਲ ਮੈਂ ਤੁਹਾਨੂੰ ਇਹ ਵੀ ਦੇਣਾ ਚਾਹੁੰਦੀ ਹਾਂ ਇੱਥੇ। ਹੁਣ ਤੁਸੀਂ ਦੇਖੋ, ਜਿਹੜੇ ਇਨਸਾਨ ਖੇਡਦੇ ਆ ਪਲੇਗਰਾਊਂਡ ਦੇ ਵਿੱਚ, ਕੋਈ ਇਹ ਸੋਚ ਕੇ ਜਾਂਦਾ ਕਿ ਮੈਂ ਹਾਰ ਜੂ? ਹਰ ਇਨਸਾਨ ਜਿੱਤਣ ਦੇ ਲਈ ਹੀ ਖੇਡਦਾ, ਹਰ ਇਨਸਾਨ ਜਿਹੜਾ ਪਲੇਅਰ ਆ ਉਹ ਜਿੱਤਣ ਦੇ ਲਈ ਹੀ ਗਰਾਊਂਡ ਦੇ ਵਿੱਚ ਜਾਂਦਾ, ਪਰ ਸਾਰੇ ਨਹੀਂ ਜਿੱਤਦੇ, ਸਾਰੇ ਹਾਰਦੇ ਵੀ ਨਹੀਂ। ਜਿੱਤਦੇ ਕੌਣ ਆ? ਜਿਨ੍ਹਾਂ ਨੇ ਪ੍ਰੈਕਟਿਸ ਬਹੁਤ ਕੀਤੀ ਹੁੰਦੀ ਆ, ਜਿਨ੍ਹਾਂ ਨੇ ਇੱਕ ਦਿਨ, ਦੋ ਦਿਨ, ਤਿੰਨ ਦਿਨ ਲਗਾਤਾਰ ਉਸ ਚੀਜ਼ ਨੂੰ ਇੱਕ ਆਦਤ ਬਣਾ ਕੇ ਗਰਾਊਂਡ ਦੇ ਵਿੱਚ ਜਾਂਦੇ ਆ। ਇੱਕ ਤਾਂ ਹੁੰਦਾ ਕਿ ਠੀਕ ਆ, ਇੰਨੇ ਨੂੰ ਸਾਡਾ ਹੈਗਾ ਆ ਮੈਚ ਆ ਅਤੇ ਅਸੀਂ ਜਾਣਾ, ਪਰ ਜਿੱਤਦਾ ਕੌਣ ਆ? ਜਿਹੜਾ ਕੰਸਿਸਟੈਂਟ ਹੁੰਦਾ ਉਸ ਚੀਜ਼ ਦੇ ਲਈ। ਕੰਸਿਸਟੈਂਸੀ ਹੋਣੀ ਬਹੁਤ ਜ਼ਰੂਰੀ ਆ। ਜਿਵੇਂ ਕਿ ਆਪਾਂ ਕਹਿ ਦਈਏ ਲਗਾਤਾਰ ਕੋਈ ਵੀ ਕੰਮ ਹੋ ਰਿਹਾ ਆ, ਸੋ ਉਹ ਇਨਸਾਨ ਦੇ ਉੱਤੇ ਪੋਜ਼ੀਟਿਵ ਅਸਰ ਪਾਉਂਦਾ, ਚਾਹੇ ਤੁਸੀਂ ਤੁਹਾਡੇ ਫਿਊਚਰ ਤੁਹਾਡਾ ਕੋਈ ਵੀ ਕੰਮ ਹੋ ਸਕਦਾ। ਜੇ ਅਸੀਂ ਉਹਨੂੰ ਇੱਦਾਂ ਹੀ ਛੱਡ ਦਾਂਗੇ, ਕੋਈ ਤੁਸੀਂ ਕੰਮ ਸ਼ੁਰੂ ਕੀਤਾ, ਅੱਜ ਸਿੱਖ ਲਿਆ, ਕੱਲ੍ਹ ਨੂੰ ਛੱਡਤਾ, ਪਰਸੋਂ ਨੂੰ ਫਿਰ ਸਿੱਖ ਲਿਆ, ਉਹ ਚੀਜ਼ ਨੇ ਵਰਕ ਹੀ ਨਹੀਂ ਕਰਨਾ। ਤੁਹਾਨੂੰ ਕੰਸਿਸਟੈਂਸੀ ਦਿਖਾਉਣੀ ਪੈਣੀ ਆ ਆਪਣੀ ਉਸ ਕੰਮ ਦੇ ਲਈ। ਚਾਹੇ ਥੋੜ੍ਹਾ ਤੁਰੋ ਪਰ ਤੁਰੋ। ਇਹ ਨਹੀਂ ਗਾ ਕਿ ਦੋ ਦਿਨ ਤੁਸੀਂ ਸ਼ੁਰੂ ਨਹੀਂ ਕੀਤਾ। ਤੁਸੀਂ ਮਾਰਨਿੰਗ ਤੁਸੀਂ ਵੋਕ ਕਰਨ ਲੱਗੇ ਹੋ, ਇਹ ਨਹੀਂ ਹੈਗਾ ਕਿ ਤੁਸੀਂ ਪਹਿਲੇ ਦਿਨ ਹੀ ਭੱਜਣ ਲੱਗ ਜਾਓ। ਨਾ ਭੱਜੋ, ਤੁਹਾਡੇ ਤੋਂ ਨਹੀਂ ਭੱਜਿਆ ਜਾਂਦਾ, ਤੁਰਨਾ ਤਾਂ ਸ਼ੁਰੂ ਕਰੋ। ਸ਼ਰਤ ਇਹ ਹੋਣੀ ਚਾਹੀਦੀ ਹੈ ਕਿ ਤੁਸੀਂ ਤੁਰਨਾ ਰੋਜ਼ ਆ। ਇਹ ਨਹੀਂ ਹੈਗਾ ਕਿ ਅੱਜ ਤੁਰ ਲਿਆ, ਦੋ ਦਿਨ ਛੱਡਤਾ, ਠੀਕ ਆ ਕੱਲ੍ਹ ਨੂੰ ਜਾਵਾਂਗੇ। ਉਹ ਚੀਜ਼ ਨੇ ਤੁਹਾਡੇ 'ਤੇ ਅਸਰ ਹੀ ਨਹੀਂ ਕਰਨਾ ਅਤੇ ਫਿਰ ਤੁਸੀਂ ਡੀਮੋਟੀਵੇਟ ਹੋ ਜਾਣਾ, ਤੁਹਾਨੂੰ ਲੱਗਣਾ ਕਿ ਮੇਰੇ ਪੋਜ਼ੀਟਿਵ ਚੇਂਜ ਮੈਨੂੰ ਦਿਖ ਨਹੀਂ ਰਿਹਾ, ਤੁਸੀਂ ਉਹ ਚੀਜ਼ ਨੂੰ ਛੱਡ ਦੋਗੇ, ਸਕਿੱਪ ਕਰ ਦੋਗੇ। ਕੀ ਕਰਨਾ ਤੁਸੀਂ? ਚਾਹੇ ਥੋੜ੍ਹਾ ਤੁਰੋ ਪਰ ਤੁਰਨਾ ਡੇਲੀ ਆ। ਹੌਲੀ ਹੌਲੀ ਤੁਹਾਡੀ ਉਹ ਆਦਤ ਵੱਧ ਜਾਣੀ ਆ, ਫਿਰ ਉਹਦੇ ਤੁਹਾਨੂੰ ਪੋਜ਼ੀਟਿਵ ਰਿਜ਼ਲਟ ਦੇਖਣ ਨੂੰ ਮਿਲਣਗੇ। ਤੁਹਾਡੀ ਲਾਈਫ 'ਚ ਕੋਈ ਹੈਲਪ ਇੱਦਾਂ ਦੀ ਹੋਈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਨੂੰ ਬਹੁਤ ਵਧੀਆ ਲੱਗੂਗਾ ਕਿ ਜੇ ਤੁਹਾਡੀ 'ਚ ਪੋਜ਼ੀਟਿਵ ਚੇਂਜ ਕੋਈ ਆ ਰਹੀ ਹੈ। ਤੁਸੀਂ ਇਹਨਾਂ ਚੀਜ਼ਾਂ ਨਾਲ ਜੁੜਨਾ ਸ਼ੁਰੂ ਕਰੋ। I hope ਕਿ ਆਪਾਂ ਕਵਰ ਕਰ ਲਈਆਂ ਨੇ ਮੇਨ ਮੇਨ ਚੀਜ਼ਾਂ ਜਿਹੜੀਆਂ ਇਸ ਬੁੱਕ ਦੇ ਵਿੱਚ ਹੈਗੀਆਂ ਸੀ। ਔਰ ਦੂਜੀ ਗੱਲ ਇਹ ਆ ਕਿ ਕੋਈ ਵੀ ਬੁੱਕ ਆ, ਉਹਦੀ ਜਿਹੜੀ ਬੁੱਕ ਸਮਰੀ ਆ ਉਹ ਆਪਾਂ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਕਵਰ ਨਹੀਂ ਕਰ ਸਕਦੇ। ਸੋ ਜਿਹੜੀਆਂ ਬਾਕੀ ਦੀਆਂ ਗੱਲਾਂ ਨੇ, ਜੇ ਤੁਹਾਨੂੰ ਬੁੱਕ ਰਿਵਿਊ ਵਧੀਆ ਲੱਗਿਆ ਤਾਂ ਮੈਨੂੰ ਤੁਹਾਡੇ ਕਮੈਂਟਸ ਚਾਹੀਦੇ ਆ। ਮੈਂ ਦੇਖੂੰਗੀ ਕਿ ਤੁਹਾਡੇ ਕਮੈਂਟਸ, ਜੇ ਤੁਹਾਨੂੰ ਵਧੀਆ ਲੱਗੀ ਬੁੱਕ ਸਮਰੀ, ਤੁਸੀਂ ਚਾਹੁੰਦੇ ਹੋ ਕਿ ਆਪਾਂ ਅੱਗੇ ਕੰਟੀਨਿਊ ਕਰੀਏ, then definitely ਆਪਾਂ ਇਹਦਾ ਜਿਹੜਾ ਹੈਗਾ ਨੈਕਸਟ ਪਾਰਟ ਬਣਾਵਾਂਗੇ।
ਪਰ ਮੈਂ ਇਹ ਉਮੀਦ ਜ਼ਰੂਰ ਕਰੂੰਗੀ ਕਿ ਜੋ ਵੀ ਗੱਲਾਂ ਮੈਂ ਤੁਹਾਡੇ ਨਾਲ ਡਿਸਕਸ ਕੀਤੀਆਂ ਨੇ, ਪਲੀਜ਼ ਤੁਸੀਂ ਉਹਨਾਂ 'ਤੇ ਗੌਰ ਜ਼ਰੂਰ ਕਰੋ ਤੇ ਇੰਪਲੀਮੈਂਟ ਕਰਨਾ ਸ਼ੁਰੂ ਕਰੋ ਆਪਣੀ ਲਾਈਫ ਦੇ ਵਿੱਚ, ਤਾਂ ਕਿ ਅਸੀਂ ਕਿਸੇ ਚੰਗੇ ਪਾਸੇ ਨੂੰ ਹੋ ਸਕੀਏ, ਅਸੀਂ ਆਪਣੀ ਲਾਈਫ ਦੇ ਵਿੱਚ ਕੋਈ ਪੋਜ਼ੀਟਿਵ ਚੇਂਜ ਲਿਆ ਸਕੀਏ। ਮੈਂ ਇਹਨੂੰ ਚੰਗੀ ਤਰ੍ਹਾਂ ਰੀਡ ਆਊਟ ਕਰ ਲੈਣਾ ਆ ਸਾਰਾ ਕਿ ਇਹਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਇੰਪੋਰਟੈਂਟ ਚੀਜ਼ਾਂ ਨੇ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬੁੱਕ ਸਮਰੀ ਅੱਜ ਦੀ ਕਿਵੇਂ ਲੱਗੀ। ਮੈਨੂੰ ਤਾਂ ਪਰਸਨਲੀ ਇਹ ਬੁੱਕ ਬਹੁਤ ਜ਼ਿਆਦਾ ਪਸੰਦ ਆ। ਬਾਕੀ ਮੈਨੂੰ ਤੁਹਾਡੇ ਰਿਵਿਊ ਚਾਹੀਦੇ ਆ, ਦੇਖਦੇ ਆ ਤੁਹਾਡਾ ਕੀ ਰਿਐਕਟ ਹੈ ਇਸ ਚੀਜ਼ ਦੇ ਉੱਤੇ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।